ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਦੁੱਧ ਤੋਂ ਪਨੀਰ ਕਿਵੇਂ ਜ਼ਿਆਦਾ ਬਣਾ ਸਕਦੇ ਹਾਂ ਤੇ ਆਪਾਂ ਜਿਹੜੇ ਦੁੱਧ ਦੇ ਵਿੱਚ ਆਪਾਂ ਜਿਹੜੀ ਚੀਜ਼ ਐਡ ਕਰਾਂਗੇ, ਠੀਕ ਹੈ ਜੀ, ਉਹ ਤੁਹਾਨੂੰ ਦੱਸਾਂਗੇ, ਜਿਹੜਾ ਆਪਣਾ ਪਨੀਰ ਵੀ ਜ਼ਿਆਦਾ ਬਣ ਕੇ ਤਿਆਰ ਹੋਊਗਾ। ਜੇ ਕਿਲੋ ਦੁੱਧ ਆ ਤੁਹਾਡਾ ਤੇ ਕਿਲੋ ਹੀ ਪਨੀਰ ਬਣ ਕੇ ਤੁਹਾਡਾ ਤਿਆਰ ਹੋਊਗਾ। ਦੇਖੋ ਜੀ, ਬਹੁਤ ਹੀ ਵਧੀਆ ਤਰੀਕੇ ਨਾਲ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਆਪਣੀ ਇਹ ਗਾਂ ਦਾ ਦੁੱਧ ਸੀਗਾ, ਜਿਹਤੋਂ ਆਪਾਂ ਨੇ 1 ਕਿਲੋ ਦੁੱਧ ਤੋਂ ਪਨੀਰ ਤਿਆਰ ਕੀਤਾ ਆ। ਚਲੋ ਆਪਾਂ ਜੀ ਹੁਣ ਵੀਡੀਓ ਕਰਦੇ ਹਾਂ ਸਟਾਰਟ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਕਿਲੋ ਦੁੱਧ ਹੀ ਆਪਣੀ ਗਾਂ ਦਾ ਆ ਜੀ, ਜਿਹਤੋਂ ਆਪਾਂ ਜ਼ਿਆਦਾ ਪਨੀਰ ਤਿਆਰ ਕਰਕੇ ਦਿਖਾਵਾਂਗੇ, ਜਿਹੜੀ ਵਿੱਚ ਇਹਦੇ ਆਪਾਂ ਨੇ ਇੱਕ ਚੀਜ਼ ਪਾਉਣੀ ਆ, ਠੀਕ ਆ ਜੀ। ਤੇ ਮੱਝ ਦਾ ਦੁੱਧ ਹੋਵੇ ਤਾਂ ਉਹਦਾ ਪਨੀਰ ਜ਼ਿਆਦਾ ਬਣ ਜਾਂਦਾ ਆ, ਤੇ ਇਹ ਆਪਣੀ ਹੈਗੀ ਗਾਂ ਦਾ ਦੁੱਧ। ਇਹਨੂੰ ਆਪਾਂ ਨੇ ਦੁੱਧ ਨੂੰ ਸਵੇਰ ਦਾ ਉਬਾਲੀ ਦੇ ਕੇ ਰੱਖਿਆ ਹੋਇਆ ਸੀ। ਆਪਾਂ ਇਹਦੇ ਵਿੱਚ ਹੁਣ ਦੁਬਾਰਾ ਇਹਨੂੰ ਗਰਮ ਕਰ ਲਾਂਗੇ। ਫੇਰ ਕੜਾਹੀ ਦੇ ਵਿੱਚ ਆਪਾਂ ਹੁਣ ਇਹਨੂੰ ਗਰਮ ਕਰਾਂਗੇ। ਪਹਿਲਾਂ ਤਾਂ ਜੀ ਗੈਸ ਨੂੰ ਆਪਾਂ ਨੇ ਔਨ ਕਰਤਾ। ਦੇਖੋ ਜੀ, ਜਿੰਨਾ ਚਿਰ ਆਪਣਾ ਦੁੱਧ ਇਹ ਗਰਮ ਨਹੀਂ ਹੁੰਦਾ ਹੈਗਾ, ਓਨਾ ਚਿਰ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਪਾਉਣੀ ਆ ਉਹ ਆਪਾਂ ਓਨਾ ਚਿਰ ਨਹੀਂ ਪਾ ਸਕਦੇ ਹੈਗੇ। ਪਹਿਲਾਂ ਆਪਾਂ ਦੁੱਧ ਨੂੰ ਗਰਮ ਹੋਣ ਦੀ ਆਪਾਂ ਵੇਟ ਕਰਦੇ ਹਾਂ। ਤੇ ਚਲਦੀ ਚਲਦੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸਕਿੱਪ ਬਿਲਕੁਲ ਨਾ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਲਓ ਜੀ, ਆਪਣਾ ਹਜੇ ਦੁੱਧ ਗਰਮ ਨਹੀਂ ਹੋਇਆ ਹੈਗਾ ਚੰਗੀ ਤਰ੍ਹਾਂ ਨਾਲ। ਜਿੰਨਾ ਟਾਈਮ ਆਪਣੇ ਦੁੱਧ ਨੂੰ ਗਰਮ ਹੋਣ ਨੂੰ ਲੱਗੂਗਾ ਤੇ ਫਿਰ ਆਪਣਾ ਪਨੀਰ ਵੀ ਜਲਦੀ ਹੀ ਦੇਖੋ ਜੀ ਬਣ ਕੇ ਤਿਆਰ ਹੋ ਜਾਣਾ। ਇਹਦੇ ਵਿੱਚ ਨਾ ਤਾਂ ਜੀ ਆਪਾਂ ਨੇ ਨਿੰਬੂ ਦਾ ਸੱਤ ਪਾਉਣਾ ਆ ਤੇ ਨਾ ਹੀ ਆਪਾਂ ਨੇ ਇਹਦੇ ਵਿੱਚ ਨਿੰਬੂ ਨਿਚੋੜਨਾ ਆ, ਠੀਕ ਹੈ ਜੀ। ਆਪਾਂ ਜਿਹੜੀ ਚੀਜ਼ ਇਹਦੇ ਵਿੱਚ ਪਾਵਾਂਗੇ ਤੇ ਉਹ ਤੁਸੀਂ ਬਿਲਕੁਲ ਵੀ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਚਾਹੇ ਆਪਣੀ ਗਾਂ ਦਾ ਦੁੱਧ ਹੋਵੇ, ਚਾਹੇ ਆਪਣੀ ਮੱਝ ਦਾ ਦੁੱਧ ਹੋਵੇ, ਤੇ ਤੁਹਾਡਾ ਪਨੀਰ ਬਣ ਕੇ ਜ਼ਿਆਦਾ ਹੀ ਤਿਆਰ ਹੋਊਗਾ, ਠੀਕ ਹੈ ਜੀ। ਲਓ ਜੀ, ਆਪਣਾ ਦੁੱਧ ਗਰਮ ਹੋ ਗਿਆ। ਜਿਹੜੀ ਹੁਣ ਆਪਾਂ ਨੇ ਇੱਕ ਚੀਜ਼ ਇਹਦੇ ਵਿੱਚ ਮਿਕਸ ਕਰਨੀ ਆ ਨਾ, ਆਪਣਾ ਦੁੱਧ ਗਰਮ ਹੋਣਾ ਚਾਹੀਦਾ। ਠੰਡੇ ਦੁੱਧ ਦੇ ਵਿੱਚ ਤੁਸੀਂ ਨਹੀਂ ਇਹ ਚੀਜ਼ ਪਾਉਣੀ ਹੈਗੀ। ਦਹੀਂ ਆਪਾਂ ਲਵਾਂਗੇ। ਦਹੀਂ ਲਈ ਆਪਾਂ ਨੇ ਅੱਧੀ ਕੌਲੀ ਦੇਖੋ ਜੀ ਦਹੀਂ ਦੀ ਲਈ ਆ, ਤੇ ਅੱਧੀ ਕੌਲੀ ਦੇ ਨਾਲ ਹੀ ਆਪਣਾ ਮਿੰਟੋ ਮਿੰਟ ਹੀ ਪਨੀਰ ਬਣ ਕੇ ਤਿਆਰ ਹੋ ਜਾਣਾ, ਠੀਕ ਹੈ ਜੀ। ਤੁਸੀਂ ਇਹ ਗਰਮ ਦੁੱਧ ਦੇ ਵਿੱਚ ਹੀ ਇਹਨੂੰ ਦਹੀਂ ਨੂੰ ਪਾਉਣਾ ਆ, ਠੀਕ ਆ।
ਬਸ ਤੁਹਾਨੂੰ ਬਿਲਕੁਲ ਵੀ ਹਿਲਾਉਣ ਦੀ ਹੁਣ ਲੋੜ ਨਹੀਂ ਹੈਗੀ ਤੇ ਆਪਣਾ ਮਿੰਟੋ ਮਿੰਟ ਹੀ ਪਨੀਰ ਬਣ ਕੇ ਤਿਆਰ ਹੋ ਜਾਊਗਾ। ਉਹ ਵੀ ਪਨੀਰ ਵੀ ਆਪਣਾ ਦੇਖੋ ਜੀ ਦੁੱਗਣਾ ਬਣ ਕੇ ਤਿਆਰ ਹੋਊ। 1 ਕਿਲੋ ਆਪਣਾ ਦੁੱਧ ਸੀਗਾ ਤੇ ਕਿਲੋ ਹੀ ਆਪਣਾ ਪਨੀਰ ਬਣੂਗਾ। ਲਓ ਜੀ, ਆਪਣਾ ਇਹ ਦੁੱਧ ਬਿਲਕੁਲ ਫਟਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਫਟਾਉਣਾ ਆ, ਜਿਹੜਾ ਇਹਦਾ ਪਾਣੀ ਬਿਲਕੁਲ ਅਲੱਗ ਹੋ ਜਾਵੇ ਤੇ ਪਨੀਰ ਬਿਲਕੁਲ ਅਲੱਗ ਹੋ ਜਾਵੇ। ਇਹਦੇ ਵਿੱਚ ਦੇਖੋ ਜੀ, ਤੁਸੀਂ ਲੱਸੀ ਵੀ ਐਡ ਕਰ ਸਕਦੇ ਹੋ ਤੇ ਆਪਾਂ ਨੇ ਦਹੀਂ ਇਹਦੇ ਵਿੱਚ ਪਾਇਆ ਵਾ ਤੇ ਤੁਸੀਂ ਲੱਸੀ ਵੀ ਪਾ ਸਕਦੇ ਹੋ। ਦੇਖੋ ਜੀ, ਇਹਦਾ ਪਾਣੀ ਬਿਲਕੁਲ ਅਲੱਗ ਹੋ ਗਿਆ ਤੇ ਆਪਣਾ ਪਨੀਰ ਬਣ ਕੇ ਬਿਲਕੁਲ ਤਿਆਰ ਹੋ ਗਿਆ। ਆਪਾਂ ਹਜੇ ਥੋੜਾ ਜਿਹਾ 2 ਕੁ ਮਿੰਟ ਇਹਨੂੰ ਸੇਕ ਲਗਾਵਾਂਗੇ। ਇਹਦੇ ਵਿੱਚ ਤੁਸੀਂ ਲੱਸੀ ਵੀ ਪਾ ਸਕਦੇ ਹੋ। ਕਈ ਵਾਰੀ ਆਪਣੀ ਲੱਸੀ ਪਈ ਹੁੰਦੀ ਹੈ, ਉਹ ਲੱਸੀ ਬਿਲਕੁਲ ਹੀ ਥੋੜੀ ਪਊਗੀ ਜੇ ਖੱਟੀ ਲੱਸੀ ਹੋਊਗੀ, ਠੀਕ ਹੈ ਜੀ। ਤੇ ਆਪਾਂ ਨੇ ਅੱਧੀ ਕੌਲੀ ਪਾਈ ਸੀਗੀ ਇਹਦੇ ਵਿੱਚ ਦਹੀਂ ਦੀ ਤੇ ਆਪਣਾ ਕਿਲੋ ਸੀਗਾ ਦੁੱਧ ਤੇ ਆਪਾਂ ਨੇ ਅੱਧੀ ਕੌਲੀ ਪਾਈ ਹੈ ਦਹੀਂ ਦੀ। ਦੇਖੋ ਜੀ, ਬਿਲਕੁਲ ਆਪਣਾ ਇਹ ਪਾਣੀ ਬਿਲਕੁਲ ਅਲੱਗ ਹੋ ਗਿਆ। ਇਸ ਤਰੀਕੇ ਨਾਲ ਜਦੋਂ ਪਾਣੀ ਆਪਣਾ ਬਿਲਕੁਲ ਅਲੱਗ ਹੋ ਜਾਵੇ, ਫਿਰ ਤੁਸੀਂ ਗੈਸ ਨੂੰ ਬੰਦ ਕਰ ਦਿਓ। ਹੁਣ ਆਪਾਂ ਨੇ ਜੀ ਗੈਸ ਨੂੰ ਬਿਲਕੁਲ ਬੰਦ ਕਰਤਾ ਤੇ ਹੁਣ ਇਹਨੂੰ ਆਪਾਂ ਥੋੜਾ ਜਿਹਾ ਇੱਕ ਛਾਨਣੀ ਦੇ ਵਿੱਚ ਕੱਢ ਲਾਂਗੇ। ਲਓ ਜੀ, ਆਪਾਂ ਇੱਕ ਤੁਸੀਂ ਕੋਈ ਵੀ ਪੋਣੀ ਲੈ ਸਕਦੇ ਹੋ ਇਸ ਤਰੀਕੇ ਦੀ, ਸਟੀਲ ਦੀਆਂ ਪੋਣੀਆਂ ਹੁੰਦੀਆਂ ਨੇ ਕਈ ਵਾਰੀ ਆਪਣੇ ਘਰ ਦੇ ਵਿੱਚ, ਤੇ ਪਲਾਸਟਿਕ ਦੀ ਪੋਣੀ ਤਾਂ ਆਪਣੀ ਵੈਸੇ ਵੀ ਜਲ ਜੂਗੀ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਪਹਿਲਾਂ ਪੁਣ ਲੈਂਦੇ ਹਾਂ। ਲਓ ਜੀ, ਇਹਦਾ ਖੱਟਾਪਨ ਦੂਰ ਕਰਨ ਲਈ ਤੇ ਆਪਾਂ ਨਾ ਦੇਖੋ ਜੀ, ਇਹਦੇ ਦੋ ਤਿੰਨ ਪਾਣੀ ਆਪਾਂ ਠੰਡੇ ਵਿੱਚ ਪਾ ਕੇ ਇਹਨੂੰ ਕੱਢਾਂਗੇ, ਠੀਕ ਹੈ ਜੀ। ਜਿਹੜਾ ਇਹਦੇ ਵਿੱਚ ਜਿੰਨਾ ਵੀ ਖੱਟਾਪਨ ਹੋਊਗਾ, ਸਾਰਾ ਹੀ ਪਨੀਰ ਦੇ ਵਿੱਚੋਂ ਨਿਕਲ ਜੂਗਾ। ਦੇਖੋ ਜੀ, ਇਹੀ ਪਨੀਰ ਨੂੰ ਆਪਾਂ ਦੁਬਾਰਾ ਇਹਦੇ ਵਿੱਚ ਕੜਾਹੀ ਦੇ ਵਿੱਚ ਪਾ ਲਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਠੰਡਾ ਪਾਣੀ।
ਠੰਡਾ ਪਾਣੀ ਪਾਉਣ ਦੇ ਨਾਲ ਜੀ ਜਿੰਨਾ ਵੀ ਇਹਦੇ ਵਿੱਚ ਖੱਟਾਪਨ ਹੋਊਗਾ, ਸਾਰਾ ਹੀ ਦੂਰ ਹੋ ਜਾਊਗਾ। ਚਾਹੇ ਤੁਸੀਂ ਇਹਦੀ ਭੁਰਜੀ ਵੀ ਬਣਾ ਸਕਦੇ ਹੋ, ਚਾਹੇ ਕੋਈ ਮਟਰ ਪਨੀਰ ਦੀ ਸਬਜ਼ੀ ਵੀ ਬਣਾ ਸਕਦੇ ਹੋ ਤੇ ਇਹਨੂੰ ਜਮਾ ਵੀ ਸਕਦੇ ਹੋ ਪਨੀਰ ਨੂੰ ਕੱਪੜੇ ਦੇ ਵਿੱਚ ਲਪੇਟ ਕੇ, ਠੀਕ ਹੈ ਜੀ, ਦਾਬ ਦੇ ਕੇ। ਇਸੇ ਤਰੀਕੇ ਨਾਲ ਦੇਖੋ ਜੀ, ਆਪਾਂ ਇਹਨੂੰ ਪੁਣ ਲਾਂਗੇ ਫੇਰ ਦੁਬਾਰਾ ਤੇ ਆਪਣਾ ਪਨੀਰ ਬਣ ਕੇ ਬਿਲਕੁਲ ਰੈਡੀ ਹੋ ਗਿਆ। ਇਸ ਤਰੀਕੇ ਨਾਲ ਕੜਛੀ ਨਾਲ ਤੁਸੀਂ ਦੱਬ ਕੇ ਜਿੰਨਾ ਵੀ ਇਹਦੇ ਵਿੱਚ ਪਾਣੀ ਹੈ ਜੀ, ਉਹ ਸਾਰਾ ਹੀ ਨੁੱਚੜ ਜੂਗਾ। ਜੇ ਤੁਸੀਂ ਇਹਨੂੰ ਜਮਾਉਣਾ ਚਾਹੁੰਦੇ ਹੋ ਤਾਂ ਜਮਾ ਵੀ ਸਕਦੇ ਹੋ, ਜੇ ਤੁਸੀਂ ਇਸ ਤਰੀਕੇ ਨਾਲ ਇਹਦੀ ਭੁਰਜੀ ਬਣਾਉਣੀ ਚਾਹੁੰਦੇ ਹੋ ਤਾਂ ਭੁਰਜੀ ਵੀ ਬਣਾ ਸਕਦੇ ਹੋ। ਲਓ ਜੀ, ਆਪਣਾ ਆਹ ਪਨੀਰ ਬਣ ਕੇ ਬਿਲਕੁਲ ਹੋ ਗਿਆ ਤਿਆਰ। ਆਪਾਂ ਨੇ ਇਹਨੂੰ ਦੇਖੋ ਜੀ ਨਹੀਂ ਜਮਾਇਆ ਹੈਗਾ, ਕਿਉਂਕਿ ਆਪਾਂ ਇਹਦੀ ਬਣਾਉਣੀ ਹੈ ਭੁਰਜੀ। ਤੇ ਦੇਖੋ ਜੀ, ਇਹਨੂੰ ਆਪਾਂ ਨੇ ਜਮਾਇਆ ਹੋਇਆ ਸੀਗਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਜੇ ਕੱਪੜੇ ਦੇ ਵਿੱਚ ਲਪੇਟ ਕੇ ਇਹਨੂੰ ਪਨੀਰ ਨੂੰ ਨਾ ਤੇ ਦਾਬ ਦੇ ਕੇ ਰੱਖ ਦੋਗੇ 2 ਘੰਟੇ ਲਈ, ਤੇ ਤੁਹਾਡਾ ਇਸ ਤਰੀਕੇ ਨਾਲ ਪਨੀਰ ਬਣ ਕੇ ਤਿਆਰ ਹੋ ਜਾਊਗਾ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।